ਕਿਸੇ ਨੂੰ ਸਲਾਹ ਜਾਂ ਰਾਏ ਦੇਣ ਵਾਲੇ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲਿਓ। ਦੋਸਤੋ, ਅਕਸਰ ਹੀ ਜਦੋਂ ਕੋਈ ਵਿਅਕਤੀ ਕੋਈ ਕੰਮ ਕਰਨ ਲੱਗਦਾ ਹੈ ਤਾਂ ਕੁਝ ਲੋਕ ਉਸ ਨੂੰ ਬਿਨਾਂ ਮੰਗੇ ਹੀ ਸਲਾਹਾਂ ਜਾਂ ਰਾਇਆਂ ਦੇਣ ਲੱਗ ਜਾਂਦੇ ਨੇ, ਜਿਸ ਕਰਕੇ ਕੰਮ ਕਰਨ ਵਾਲਾ ਵਿਅਕਤੀ ਵੀ ਇਹ ਸੋਚ ਵਿੱਚ ਪੈ ਜਾਂਦਾ ਹੈ ਕਿ ਕੰਮ ਕਰਾਂ ਜਾਂ ਨਾ ਕਰਾਂ। ਸੋ ਸਲਾਹਾਂ ਤੇ ਰਾਇਆਂ ਤੋਂ ਅੱਕ ਕੇ ਨੌਜਵਾਨ ਨੇ ਕਰ ਦਿੱਤਾ ਆਹ ਕੰਮ। ਦਰਅਸਲ ਇੱਕ ਨੌਜਵਾਨ ਆਪਣਾ ਨਵਾਂ ਘਰ ਬਣਾ ਰਿਹਾ ਸੀ, ਪਰ jna khna ਆ ਕੇ ਉਸ ਨੂੰ ਆਪਣੀ ਸਲਾਹ ਦੇ ਦਿੰਦਾ ਸੀ ਕਿ ਇਸ ਤਰ੍ਹਾਂ ਕਰ ਜਾਂ ਇਸ ਤਰ੍ਹਾਂ ਨਾ ਕਰ, ਜਿਸ ਤੋਂ ਅੱਕ ਕੇ ਨੌਜਵਾਨ ਨੇ ਸਲਾਹਾਂ ਤੇ ਰਾਇਆਂ ਦੇਣ ਵਾਲਿਆਂ ਲਈ ਕੰਧ ਤੇ ਲਿਖ ਦਿੱਤਾ ਕਿ ਕਿਰਪਾ ਕਰਕੇ ਰਾਏ ਨਾ ਦਿਓ, ਰਾਏ ਦੇਣ ਵਾਲੇ ਨੂੰ ਲੈਂਟਰ ਤੇ ਨਹੀਂ ਬੁਲਾਇਆ ਜਾਵੇਗਾ, ਰਾਏ ਦੇਣ ਵਾਲੇ ਨੂੰ 1000 ਰੁਪਇਆ ਜੁਰਮਾਨਾ ਅਤੇ 35 ਦਿਨ mistri ਨਾਲ ਦਿਹਾੜੀ ਦੀ ਸਜ਼ਾ ਦਿੱਤੀ ਜਾਵੇਗੀ।
ਤੇ ਇਹਨਾਂ ਨੇ ਲਿਖਿਆ ਹੈਗਾ, ਦੇਖੋ ਬਈ, ਕਿਰਪਾ ਕਰਕੇ ਰਾਏ ਨਾ ਦਿਓ ਜੀ, ਤੇ mukh hadayitan ਭਮੀਰੀ ਵੱਲੋਂ, ਜਿਹੜਾ ਰਾਏ ਦੇਊਗਾ 1000 ਰੁਪਇਆ ਜੁਰਮਾਨਾ, 35 ਦਿਨ mistri ਨਾਲ ਸਜ਼ਾ। ਤੇ ਤਾਂ ਲਿਖਿਆ ਹੈਗਾ, ਰਾਏ ਦੇਣ ਵਾਲੇ ਨੂੰ ਸੱਤ ਤੇ ਨਹੀਂ ਬੁਲਾਇਆ ਜਾਵੇਗਾ।
ਸੋ ਨੌਜਵਾਨ ਦੀਆਂ ਲਿਖੀਆਂ ਇਹਨਾਂ ਗੱਲਾਂ ਨੂੰ ਪੜ੍ਹ ਕੇ ਸਲਾਹਾਂ ਤੇ ਰਾਇਆਂ ਦੇਣ ਵਾਲੇ ਚੁੱਪ ਕਰਕੇ ਖੜ ਜਾਂਦੇ ਸੀ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਸਲਾਹਾਂ ਦੇਣ ਵਾਲੇ ਦੋਸਤਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।